ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ। ਅੱਜ ਵਾਲੀ ਵੀਡੀਓ ਤੁਹਾਨੂੰ ਇੱਕ ਝੋਟੀ ਦਿਖਾਉਣੀ ਹੈ ਜੀ। ਪਹਿਲਾ ਸੂਆ ਸੂਈ, ਮਗਰ ਬੱਚਾ ਇਸ ਦੇ ਕੱਟੀ ਹੈ ਜੀ। ਇਹ ਝੋਟੀ ਪਿੰਡ ਬਾਂਡੀ, ਬਲਾਕ ਸੰਗਤ ਤੇ ਜ਼ਿਲ੍ਹਾ ਬਠਿੰਡਾ 'ਚ ਹੈ ਜੀ। ਬਾਈ ਜਲੌਰ ਸਿੰਘ ਖਾਲਸਾ ਕੋਲੇ ਹੈ ਜੀ। ਪੂਰੀ ਡਿਟੇਲ ਤੁਹਾਨੂੰ ਬਾਈ ਤੋਂ ਦਵਾ ਦਿੰਨੇ ਆ ਜੀ। ਬਹੁਤ ਸੋਹਣੀ ਸ਼ੌਕੀਨ ਝੋਟੀ। ਖੋਲ੍ਹੋ ਬਾਈ। ਬਹੁਤ ਸੋਹਣਾ ਕੁੰਡਾ ਸਿੰਗ ਹੈ ਜੀ।
ਹੈ ਅਰੇ
ਸੋਹਣਾ ਥਣ ਹਵਾਨਾ ਹੈ, ਪੂਰੀ ਸ਼ੌਕੀਨ ਝੋਟੀ ਹੈ ਜੀ। ਤੋਰਿਓ ਜੀ।
ਬਸ ਬਸ।
ਦੇਖ ਸਕਦੇ ਹੋ, ਬਹੁਤ ਚੰਗੀ ਝੋਟੀ ਹੈ ਜੀ। ਇੱਥੇ ਮੱਝ ਦੀ ਦੱਸਦੇ ਤੁਸੀਂ?
ਹਾਂ, ਇਸ ਮੱਝ ਦੀ।
ਇਹ ਘਰ ਦੀ ਕੱਟੀ ਹੈ ਜੀ, ਹੈ ਚੰਗੇ ਸੀਮਨ ਦੀ, ਪਰ ਬਾਈਆਂ ਕੋਲੇ ਰਿਕਾਰਡ ਹੈ ਨਹੀਂ ਕਿਹੜੇ ਸੀਮਨ ਦੀ ਹੈ। ਐਸ ਮੱਝ ਦੀ ਕੱਟੀ ਹੈ ਇਹ। ਬੰਨ੍ਹ ਦਿਓ ਜੀ। ਆਹ ਬੱਚਾ ਜੀ, ਬੱਚਾ ਵੀ ਇਸ ਮਗਰ ਕੱਟੀ ਹੈ। ਮੁੱਲ ਭਾਅ ਬਾਈ ਕਹਿੰਦਾ ਸੀ ਫੋਨ ਤੇ ਕਰਾਂਗੇ ਜੀ। ਨੰਬਰ ਤੁਹਾਨੂੰ ਬਾਈ ਦਾ ਡਿਸਕ੍ਰਿਪਸ਼ਨ ਚ ਲਾ ਦਿਆਂਗੇ। ਜੇ ਕਿਸੇ ਵੀਰ ਨੂੰ ਪਸੰਦ ਆਵੇ ਤਾਂ ਤੁਸੀਂ ਬਾਈ ਨਾਲ ਕੰਟੈਕਟ ਕਰਕੇ ਆ ਕੇ ਦੇਖ ਕੇ ਸੌਦਾ ਕਰ ਸਕਦੇ ਹੋ ਜੀ। ਪਿੰਡ ਬਾਂਡੀ, ਬਲਾਕ ਸੰਗਤ ਤੇ ਜ਼ਿਲ੍ਹਾ ਬਠਿੰਡਾ ਜੀ। ਦੋਸਤੋ, ਵੀਡੀਓ ਚੰਗੀ ਲੱਗੀ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ।
ਖੈਰ। ਹੂੰ।
ਆਪਣੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ, ਲਾਈਕ ਤੇ ਸ਼ੇਅਰ ਕਰ ਦਿਓ ਜੀ। ਧੰਨਵਾਦ, ਵੀਡੀਓ ਵੀਡੀਓ ਦੇਖੋ ਬਹੁਤ ਬਹੁਤ ਦੋਸਤੋ।